ਮਿੱਤਰੋ, ਪੈਟਰੋਲ ਪੰਪ ਤੇ ਨਾ ਬਹੁਤ ਸਾਰੇ ਗੁਰਸਿੱਖ ਵੀਰ ਬੀਜੇਪੀ ਦੇ ਝੰਡੇ ਚੱਕੀ ਬੈਠੇ ਨੇ। ਆਓ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ ਅਸਲ ਦੇ ਵਿੱਚ ਕਾਰਨ ਕੀ ਹੈ। ਅਸੀਂ ਆਏ ਹੋਏ ਹਾਂ ਹਲਕਾ ਖਡੂਰ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਜੀ ਖੜੇ ਨੇ, ਲਾਲਜੀਤ ਭੁੱਲਰ ਜੀ ਖੜੇ ਨੇ, ਜੀਰਾ ਜੀ ਖੜੇ ਨੇ, ਹਨਾ? ਤੇ ਇੱਥੇ ਚਾਰ ਵਰਕਰ ਨੇ, ਵਿਰਸਾ ਸਿੰਘ ਵਲਟੋਹਾ ਖੜੇ ਨੇ। ਤੇ ਇਹ ਜਿਹੜੇ ਨੌਜਵਾਨ ਗੁਰਸਿੱਖ ਵੀਰ ਚੋਲਿਆਂ ਵਾਲੇ, ਆਪਾਂ ਕਹੀਏ ਨਿਹੰਗ ਸਿੰਘ, ਉਹ ਬੀਜੇਪੀ ਦੇ ਸਮਰਥਨ ਦੇ ਵਿੱਚ ਨੇ। ਜ਼ਿਆਦਾਤਰ ਤਾਦਾਦ ਦੇ ਵਿੱਚ ਇੱਥੇ ਪੈਟਰੋਲ ਪੰਪ ਤੋਂ ਪੈਟਰੋਲ ਪਵਾ ਰਹੇ ਸੀਗੇ ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀਡੀਓ।
ਸਰ, ਉਹਨਾਂ ਕਹਿਤਾ ਸੰਵਿਧਾਨ ਦੇ ਜਿਹੜਾ ਵਾ, ਸੰਵਿਧਾਨ ਨੂੰ ਮੈਂ ਮੰਨਦਾ ਨਹੀਂ।
ਅੱਛਾ ਜੀ।
ਇੱਕ ਸੰਵਿਧਾਨ ਨੂੰ ਨਹੀਂ ਮੰਨਦਾ, ਇੱਕ ਉਹਨਾਂ ਇੱਕ ਵੀਡੀਓ ਆਡੀਓ ਪਾਈ ਆ ਉਹਨਾਂ, ਆਡੀਓ ਨਹੀਂ ਪਾਈ ਉਹਨਾਂ, ਦੂਜੇ ਪੇਜ ਪਾਇਆ ਬਣਾ ਕੇ।
ਹਾਂਜੀ।
ਐੱਸਸੀ ਭਾਈਚਾਰੇ ਨੂੰ ਕਿਹਾ ਵਾ ਚੂੜੇ ਚਪੱਟੇ ਜਿਹੜੇ ਆ 1000 ਰੁਪਏ ਦੇ ਵਿੱਚ ਜਿਹੜੇ ਖਰੀਦੇ ਜਾਣਗੇ।
ਅੱਛਾ ਜੀ।
ਤੇ ਐੱਸਸੀ ਭਾਈਚਾਰੇ ਦੀਆਂ ਜਨਾਨੀ ਜਿਹੜੀਆਂ 500 ਰੁਪਏ ਤੇ ਜਿਹੜੀਆਂ ਵਾ ਇਹ ਥੱਲੇ ਪੈ ਜਾਂਦੀਆਂ।
ਅੱਛਾ ਜੀ।
ਅਸੀਂ ਜਿਹੜਾ ਵਾ ਉਹਦਾ ਵਿਰੋਧਤਾ ਕਰਦੇ ਆ।
ਠੀਕ ਹੈ ਜੀ।
ਨਿੰਦਿਆ ਜੋ ਕਰਦੇ ਆ।
ਠੀਕ ਹੈ ਜੀ।
ਅਸੀਂ ਅੰਮ੍ਰਿਤਪਾਲ ਨੂੰ ਮਾੜਾ ਨਹੀਂ ਕਹਿੰਦੇ।
ਠੀਕ ਹੈ ਜੀ।
ਅੰਮ੍ਰਿਤਪਾਲ ਖਡੂਰ ਹਲਕੇ 'ਚ ਖਲੋਤਾ, ਜੀ ਸਖਤ ਖਲੋਤਾ।
ਠੀਕ ਹੈ ਜੀ।
ਪਰ ਜਿਹੜਾ ਉਹਦੇ ਕਰਿੰਦਿਆਂ ਨੇ ਪੇਚ ਜਿਹੜਾ ਪਾਉਂਦੇ ਆ ਐੱਸਸੀ ਭਾਈਚਾਰੇ ਦੇ ਖਿਲਾਫ, ਤੇ ਅਸੀਂ ਉਹਦਾ ਜਿਹੜਾ ਵਿਰੋਧਤਾ ਕਰਾਂਗੇ।
ਠੀਕ ਹੈ ਜੀ।
ਅਸੀਂ ਹਲਕਾ ਖਡੂਰ ਸਾਹਿਬ ਦੇ ਵਿੱਚ ਨੌ ਹਲਕਿਆਂ 'ਚ ਅਸੀਂ ਵਾਰਨਿੰਗ ਦਿੰਦੇ ਐੱਸਸੀ ਭਾਈਚਾਰੇ ਨੂੰ, ਜਿਹੜਾ ਵਾ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਜਾਵੇ, ਇਹਨੂੰ ਜਿਹੜੀ ਆ ਵੋਟ ਨਾ ਪਾਈ ਜਾਵੇ।
ਇੱਕ ਵਿਰਸਾ ਸਿੰਘ ਵਲਟੋਹਾ ਜੀ।
ਜੋ ਵੀ ਆ ਅਕਾਲੀ ਦਲ ਦੇ, ਕਾਂਗਰਸ ਦੇ, ਆਮ ਪਾਰਟੀ ਦੇ, ਜਿੰਨੇ ਵੀ ਆ, ਇਹਨਾਂ ਦਾ ਸਾਰਿਆਂ ਦਾ ਝੁੰਡ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਅੰਮ੍ਰਿਤਪਾਲ ਸਿੰਘ ਦਾ।
ਨਹੀਂ, ਜਿਹੜੇ ਵਿਰਸਾ ਸਿੰਘ
ਰਾਤ ਨੂੰ ਜਿਹੜਾ ਦਿਨੇ ਚਾਹੀਦਾ ਵਾ ਜਾ ਕੇ ਵੋਟਾਂ ਕਾਂਗਰਸ ਦੀਆਂ, ਅਕਾਲੀ ਦਲ ਦੀਆਂ ਕਹਿੰਦੇ ਆ, ਆਮ ਪਾਰਟੀ ਦੀਆਂ ਕਹਿੰਦੇ ਆ, ਰਾਤ ਨੂੰ ਜਿਹੜਾ ਵਾ ਘਰਾਂ ਦੇ ਵਿੱਚ ਜਾ ਕੇ ਕਹਿੰਦੇ ਅੰਮ੍ਰਿਤਪਾਲ ਨੂੰ ਜਿਤਾਓ, ਸਾਡਾ ਖਾਲਸਾ। ਅਸੀਂ ਕਹਿੰਦੇ ਆ ਖਾਲਸਾ ਵਾ, ਪਰ ਖਾਲਸੇ ਲਈ ਮੈਂ ਵੀ ਸਿੱਖ ਕੌਮ ਜਿਹੜੀ ਆ, ਬਾਬਾ ਜੀਵਨ ਸਿੰਘ ਦੇ ਰੰਗਰੇਟਾ ਫੌਜ ਆ, ਇਹਨਾਂ ਦਿੱਲੀਓਂ ਜਾ ਕੇ ਸੀਸ ਲਿਆਂਦਾ ਵਾ।
ਤੇ ਫਿਰ ਜਿਹੜੀ ਬੀਜੇਪੀ ਪਾਰਟੀ, ਜਿਹੜੀ ਭਾਜੀ ਬੀਜੇਪੀ ਪਾਰਟੀ ਦੀ ਭਾਜੀ ਤੁਸੀਂ ਗੱਲ ਕਰ ਰਹੇ ਹੋ, ਵੈਸੇ ਮੈਂ ਸਵਾਲ ਕਰ ਰਿਹਾ, ਮੈਂ ਕਿਸੇ ਪਾਰਟੀ ਨਾਲ ਸਮਰਥਨ ਨਹੀਂ। ਇਹ ਬੀਜੇਪੀ ਪਾਰਟੀ ਦਿੱਲੀ ਤੋਂ ਹੀ ਚੱਲ ਰਹੀ ਹੈ ਜੀ?
ਅਸੀਂ ਬੀਜੇਪੀ ਪਾਰਟੀ ਦਾ ਨਹੀਂ ਸਮਰਥਨ ਦੇ ਰਹੇ, ਬੀਜੇਪੀ ਦਾ ਸਮਰਥਨ ਨਹੀਂ ਅਸੀਂ ਦੇ ਰਹੇ।
ਜੀ।
ਅਸੀਂ ਆਪਣੇ ਐੱਸਸੀ ਭਾਈਚਾਰੇ ਦਾ, ਮਨਜੀਤ ਸਿੰਘ ਮੰਨਾ ਖੜੇ ਆ, ਅਸੀਂ ਉਹਦਾ ਸਮਰਥਨ ਦੇ ਰਹੇ।
ਹਾਂਜੀ।
ਲਿਖਿਆ ਪਿਆ ਬੀਜੇਪੀ ਜੀ ਝੰਡੇ ਤੇ।
ਬੀਜੇਪੀ ਲਿਖਿਆ ਜੀ, ਬੀਜੇਪੀ ਵੱਲੋਂ ਖਲੋਤਾ ਵਾ।
ਹਾਂਜੀ।
ਸਾਡੇ ਐੱਸਸੀ ਭਾਈਚਾਰੇ ਨੂੰ ਜਿਹੜੀ ਟਿਕਟ
ਬੀਜੇਪੀ ਨੇ ਹੁਣ ਕਿਹੜੀ ਕਸਰ ਛੱਡੀ ਹੈ ਜੀ ਪੰਜਾਬ ਦੇ ਵਿੱਚ? ਤੁਸੀਂ ਪਹਿਲਾਂ ਵੀ ਆਪਾਂ ਦੇਖਿਆ ਧਰਨੇ ਦੇ ਵਿੱਚ 700 ਕਿਸਾਨ ਤੇ ਮਜ਼ਦੂਰ ਮਾਰੇ ਗਏ ਆ। ਅਸੀਂ ਮਾਨਸਾ ਜ਼ਿਲ੍ਹੇ ਤੋਂ ਆਏ ਆ, ਉਹਦੇ ਵਿੱਚ ਮਜ਼ਦੂਰ ਭੈਣਾਂ ਵੀ ਮਾਰੀਆਂ ਗਈਆਂ ਨੇ, ਛੇ ਮਜ਼ਦੂਰ ਭੈਣਾਂ ਵੀ ਮਾਰੀਆਂ ਗਈਆਂ ਨੇ। ਤੇ ਉਹਨੂੰ ਕੀ ਦੇਖਦੇ ਹੋ ਫਿਰ? ਉਹ ਬੀਜੇਪੀ ਨੇ ਮਾਰੀਆਂ, ਹਜੇ ਤੱਕ ਉਹਨਾਂ ਦਾ ਸਜ਼ਾਵਾਂ ਵੀ ਨਹੀਂ ਦਿੱਤੀਆਂ ਜੀ।
ਨੇ ਕੋਈ ਨਹੀਂ ਮਾਰੀਆਂ। ਬੀਜੇਪੀ ਨੇ ਨਹੀਂ ਮਾਰੀਆਂ।
ਜੀ।
ਬੀਜੇਪੀ
ਉਹ ਇੱਕ ਚੰਗੇ ਲੀਡਰ ਦਾ ਮੁੰਡਾ ਸੀਗਾ ਜਿਹਨੇ ਉੱਪਰ ਗੱਡੀ ਚੜ੍ਹਾਈ ਸੀ ਜੀ ਉਹਨਾਂ ਦੀ।
ਬੀਜੇਪੀ ਜਿਹੜੀ ਆ, ਬੀਜੇਪੀ ਦਾ ਜਿਹੜੇ ਕਹਿੰਦੇ ਜੋ ਮੋਦੀ ਸਰਕਾਰ ਦਾ।
ਜੀ।
ਮੋਦੀ ਸਰਕਾਰ ਨੇ ਕੋਈ ਨਹੀਂ ਮਾਰਿਆ। ਮੋਦੀ ਸਰਕਾਰ ਤੇ ਇਹਨਾਂ ਨੂੰ ਹਰ ਮਹੀਨੇ ਦੇਣ ਡਈ ਆ ਫੰਡ, ਖਰਚਾ ਦੇ ਰਹੀ ਆ।
ਚਲੋ ਜਿਹੜੇ ਹੁਣ ਕਾਨੂੰਨ ਲਾਗੂ ਕੀਤੇ ਆ, ਮੋਦੀ ਨੇ ਕਾਨੂੰਨ ਲਾਗੂ ਕੀਤੇ ਹੋਏ ਆ।
ਇਹ ਜਿਹੜੇ ਵਿਰੋਧਤਾ ਕਰ ਰਹੇ ਆ ਹਰੇਕ ਥਾਂ ਤੇ। ਮੇਰੀ ਗੱਲ ਸੁਣੋ, ਅਕਾਲੀ ਦਲ ਦਾ ਜ਼ਿਮੀਂਦਾਰ ਖਲੋਤਾ, ਕਾਂਗਰਸ ਦਾ ਜ਼ਿਮੀਂਦਾਰ ਖਲੋਤਾ, ਆਮ ਪਾਰਟੀ ਦਾ ਜ਼ਿਮੀਂਦਾਰ ਖਲੋਤਾ, ਉਹਦਾ ਵਿਰੋਧ ਤਾਂ ਕਿਉਂ ਨਹੀਂ ਕਰ ਰਹੇ ਇਹ ਜਿਹੜੇ ਆ ਝਾੜੂ ਵਾਲੇ ਦੂਜੇ?
ਹੂੰ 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 ਹੂੰ। ਵੀ ਇੱਕ ਗੱਲ ਦੱਸੋ ਭਾਜੀ, ਇੱਕ ਪਾਸੇ ਤਾਂ ਤੁਸੀਂ ਭਾਈ ਜੀਵਨ ਸਿੰਘ ਦੀ ਗੱਲ ਕਰਦੇ ਹੋ, ਇੱਕ ਪਾਸੇ ਫਿਰ ਤੁਸੀਂ ਜਾਤ ਪਾਤ ਦੀ ਗੱਲ ਕਰਦੇ ਹੋ।
ਹਾਂ,
ਫਿਰ ਭਾਈ ਜੀਵਨ ਸਿੰਘ ਨੂੰ ਤਾਂ ਗੁਰੂ ਸਾਹਿਬ ਜੀ ਨੇ ਪੁੱਤਰ ਬਖਸ਼ਿਆ, ਮੰਨਿਆ।
ਜਾਤ ਪਾਤ ਸਾਡੀ ਕੀਤੀ ਆ ਉਹਨਾਂ, ਅਸੀਂ ਨਹੀਂ ਕੀਤੀ ਜਾਤ ਪਾਤ ਜੀ। ਮੇਰੀ ਗੱਲ ਸੁਣੋ, ਜਾਤ ਪਾਤ ਅਸੀਂ ਨਹੀਂ ਕੀਤੀ, ਜਾਤ ਪਾਤ ਉਹਨਾਂ ਕੀਤੀ ਆ।
ਜੀ
ਜਿਹੜਾ ਆ ਵੇਖੋ, ਸਾਡੇ ਆ ਵੀਡੀਓ ਬਣੀ ਹੈ, ਵੇਖੋ, ਆ ਵੇਖੋ, ਤੁਹਾਨੂੰ ਪੇਜ ਵਿਖਾਉਣੇ ਆ ਜਿਹੜਾ ਸਾਡੇ ਐਸੀ ਭਾਈਚਾਰੇ ਦੀਆਂ ਜਨਾਨੀਆਂ ਨੂੰ ਮਾੜਾ ਕਿਹਾ ਗਿਆ।
ਜੀ। ਇਹ ਤਾਂ ਭਾਜੀ ਪੇਜ ਤਾਂ ਜੀ ਜੀ,
ਇੱਧਰ
ਭਾਜੀ, ਸ਼ੁਰੂ ਤੋਂ ਕਰਦੇ ਆਏ ਸਾਡੇ ਨਾਲ ਵਿਰੋਧ।
ਦਿਖਾ ਦਿਓ, ਦਿਖਾਓ, ਕੋਈ ਗੱਲ ਨਹੀਂ।
ਡਾਕਟਰ ਅੰਬੇਦਕਰ ਜਦੋਂ ਆਇਆ ਹਰਿਮੰਦਰ ਸਾਹਿਬ ਮੱਥਾ ਟੇਕਣ
ਜੀ ਜੀ
ਖਲੋ ਜਾ,
ਵਾਸਤੇ, ਇਹਨਾਂ ਅੰਦਰ ਨਹੀਂ ਵੜਨ ਦਿੱਤਾ।
ਜੀ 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 ਜੀ
ਕਿਉਂ ਨਹੀਂ ਵੜਨ ਦਿੱਤਾ? ਅੱਜ ਉਹਦੇ ਸਿਰ ਤੇ ਵੀ ਕੇਸ ਹੋਣੇ ਤੇ ਪੱਕ ਹੋਣੀ ਸੀ ਡਾਕਟਰ ਅੰਬੇਦਕਰ ਦੇ ਵੀ।
ਜੀ ਜੀ।
ਸਾਡੇ ਨਾਲ ਸ਼ੁਰੂ ਤੋਂ ਵਿਰੋਧ ਕਰਦੇ ਆ, ਅਸੀਂ ਸਾਰੀਆਂ ਪਾਰਟੀਆਂ ਸਤਿਕਾਰ ਕਰਦੇ ਆ।
ਜੀ। ਤੇ ਭਗਵੰਤ ਮਾਨ ਤੇ ਇਹ ਤਾਂ ਬੜਾ ਕਹਿੰਦਾ ਵੀ ਮੈਂ ਇਹਨਾਂ ਨੇ ਇਹਨੇ ਅਹੁਦੇ ਵੀ ਦਿੱਤੇ ਆ, ਫਿਰ ਇਹਦੀ ਪਾਰਟੀ ਦਾ ਕਿਉਂ ਨਹੀਂ ਸਪੋਰਟ ਕਰ ਰਹੇ ਤੁਸੀਂ
ਨਹੀਂ ਜੀ,
ਕਿਹਨੂੰ ਅਹੁਦੇ ਦਿੱਤੇ ਆ?
ਆਮ ਆਦਮੀ ਦੀ, ਮਜਬੀ ਸਿੰਘਾਂ ਨੂੰ?
ਸਾਡੇ ਦੇ ਅੱਗੇ ਬਣਦਿਆਂ ਸਾਰ 30 ਕਿਲੋ ਕਣਕ ਬੰਦ ਕਰਤੀ ਆ। ਸੈਂਟਰ ਸਰਕਾਰ ਜਿਹੜੀ ਕਣਕ ਦੇ ਰਹੀ ਆ,
ਸੈਂਟਰ ਸਰਕਾਰ ਜੇ ਹੁਣ ਸੈਂਟਰ ਸਰਕਾਰ ਕਣਕ ਦੇ ਰਹੀ ਹੈ ਘਟਾ ਕੇ ਤਾਂ ਪੰਜਾਬ ਅੱਗੇ ਤਾਂ ਪੰਜਾਬ ਸਰਕਾਰ ਹੀ ਦੇ ਰਹੀ ਹੈ।
ਆ ਵੇਖੋ ਜੀ,
ਤੇ ਫਿਰ 30 ਕਿਲੋ ਬੰਦ ਕੀਤੀ ਜੇ ਦੇਣ ਡਈ ਆ, ਤੇ 30 ਕਿਲੋ ਬੰਦ ਕੀਤੀ ਆ।
ਆ ਵੇਖੋ ਜੀ, ਆ ਜਿਹੜਾ ਵਾ ਆ ਸਾਰੇ ਪੇਜ ਉਹਨਾਂ ਪਾਇਆ ਜੀ, ਇਹਦੇ ਵਿੱਚ ਵੇਖੋ, ਚੈਨਲ ਤੇ ਪਾਓ।
ਕਿਹੜਾ ਪੇਜ ਹੈ ਜੀ ਇਹ? ਪਾਵਾਂਗੇ ਜੀ, ਪਾਵਾਂਗੇ, ਸਾਡਾ ਕੰਮ ਹੀ ਹੈ।
ਇਹ ਐਸੀ ਭਾਈਚਾਰੇ ਨੂੰ,
ਅਸੀਂ ਤਾਂ ਸਪਸ਼ਟ ਗੱਲ ਕਰਦੇ, ਅਸੀਂ ਕਿਹੜਾ ਕੋਈ ਵਿਕ ਕੇ ਆਏ ਆ ਇੱਥੇ।
ਐਸੀ ਭਾਈਚਾਰੇ ਦੀਆਂ ਜਨਾਨੀਆਂ ਨੂੰ ਗਲਤ ਬੋਲਿਆ ਗਿਆ।
ਇਹ ਭਾਜੀ WhatsApp chat ਹੈ ਬਾਈ ਹੋਰੀ ਜਿਹੜੀ ਦਿਖਾ ਰਹੇ ਨੇ ਵੀ ਕਹਿੰਦੇ ਐਸਸੀ ਭਾਈਚਾਰੇ ਦੀਆਂ ਜਿਹੜੀਆਂ ਜਨਾਨੀਆਂ ਨੂੰ ਗਲਤ ਬੋਲਿਆ ਜਾ ਰਿਹਾ। ਆਪਾਂ ਇਹ ਭਾਈ ਹੋਰਾਂ ਤੋਂ ਸਕਰੀਨਸ਼ਾਟ ਵੀ ਲਵਾਂਗੇ, ਸਕਰੀਨਸ਼ਾਟ ਲੈ ਕੇ ਤੁਹਾਡੇ ਜਨਤਕ ਕਰਾਂਗੇ ਤੇ ਸਾਰੀ ਗੱਲਬਾਤ ਕਰਾਂਗੇ। ਠੀਕ ਹੈ ਬਾਈ ਜੀ, ਤੁਸੀਂ ਸਮਾਂ ਦਿੱਤਾ ਸਾਨੂੰ। ਹਾਂਜੀ, ਬਿਆਨ ਹੀ ਲਈ ਜਾਂਦੇ ਜੀ। ਠੀਕ ਹੈ ਬਾਈ ਜੀ, thank you.
ਠੀਕ ਹੈ ਜੀ।